ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਹਲਤ ਪੰਥ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀਆਂ ਕਥਾ ਕਹਾਣੀਆਂ ਵਿਚਾਰਾਂ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਆਪਾਂ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਤਾਂ ਕਿ ਇਹ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਜਿਸ ਯਾਤਰਾ ਤੇ ਅਸੀਂ ਆਏ ਹਾਂ, ਯਾਤਰਾ ਪੂਰੀ ਹੋ ਜਾਵੇ, ਤਾਂ ਕਿ ਅਸੀਂ ਆਪਣੀ ਸਹੀ ਮੰਜ਼ਿਲ ਤੱਕ ਪਹੁੰਚ ਸਕੀਏ। ਮੰਜ਼ਿਲ ਸਾਡੀ ਹੈ ਕੀ? ਅਮੀਰ ਬਣਨਾ ਮੰਜ਼ਿਲ ਨਹੀਂ, ਬਹੁਤ ਵੱਡਾ ਕਾਰੋਬਾਰ ਚਲਾ ਲੈਣਾ ਮੰਜ਼ਿਲ ਨਹੀਂ, ਵਿਦਵਾਨ ਬਣ ਜਾਣਾ ਵੀ ਮੰਜ਼ਿਲ ਨਹੀਂ, ਸੰਸਾਰ ਤੇ ਰਾਜ ਕਰ ਲੈਣਾ ਵੀ ਮੰਜ਼ਿਲ ਨਹੀਂ। ਪਾਤਸ਼ਾਹ ਨੇ ਇੱਥੋਂ ਤੱਕ ਕਿਹਾ, ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਚੌਂ ਯੁੱਗਾਂ ਦੀ ਉਮਰ ਹੋ ਜਾਵੇ, ਦੁਨੀਆ ਕਹਿਣਾ ਮੰਨਣ ਲੱਗ ਜੇ, ਭਾਵੇਂ ਛਤਰਪਤੀ ਰਾਜਾ ਬਣ ਜਾਵੇ, ਇਹ ਵੀ ਮੰਜ਼ਿਲ ਨਹੀਂ। ਸਿੱਧੀ ਪ੍ਰਾਪਤ ਕਰ ਲੈਣੀ, ਇਹ ਵੀ ਮੰਜ਼ਿਲ ਨਹੀਂ। ਸਿੱਧੀ ਕੀ ਹੁੰਦੀ ਹੈ? ਇੱਕ ਥਾਂ ਤੋਂ ਅੱਖਾਂ ਬੰਦ ਕਰਨੀਆਂ ਤੇ ਦੂਜੀ ਥਾਂ ਤੇ ਚਲੇ ਜਾਣਾ, ਇਹ ਵੀ ਮੰਜ਼ਿਲ ਨਹੀਂ। ਆਕਾਸ਼ ਉੱਡਣਾ ਮੰਜ਼ਿਲ ਨਹੀਂ। ਮੰਜ਼ਿਲ ਕੁਝ ਹੋਰ ਸੀ, ਅਸੀਂ ਕੁਝ ਹੋਰ ਸਮਝ ਲਿਆ। ਅਸੀਂ ਜੋ ਜਿੰਨੀਆਂ ਜਿੰਨੀਆਂ ਗੱਲਾਂ ਦੀ ਆਪਾਂ ਵਿਚਾਰ ਕੀਤੀ ਆ, ਅਸੀਂ ਇਹਨਾਂ ਦੇ ਮਗਰ ਜੁੜ ਗਏ। ਜਿਹੜੀ ਮੰਜ਼ਿਲ ਨਹੀਂ ਸੀ ਉਹਦੇ ਪਿੱਛੇ ਦੌੜੇ ਫਿਰਦੇ ਆ। ਮੰਜ਼ਿਲ ਆ ਕੇਵਲ ਮਨੁੱਖਾ ਜਨਮ ਦੇ ਵਿੱਚ ਉਸ ਮਾਲਕ ਨੂੰ ਪ੍ਰਾਪਤ ਕਰ ਲੈਣਾ, ਅਸਲ ਮੰਜ਼ਿਲ ਇਹ ਆ। ਬਾਕੀ ਤਾਂ ਜਿੰਨੇ ਕੰਮ ਸਾਡੇ ਸੰਸਾਰ ਦੇ ਐਵੇਂ ਹੀ ਆ। ਸੰਸਾਰਿਕ ਤੌਰ ਤੇ ਚਾਰ ਦਿਨ ਦਾ ਦਿਖਾਵਾ, ਬਾਕੀ ਜਿੰਨੇ ਕੰਮ ਹੈ ਨਾ ਸਾਡੇ, ਚਾਰ ਦਿਨ ਦਾ ਦਿਖਾਵਾ ਕੇਵਲ। ਇੱਕ ਗੱਲ ਹੋਰ ਯਾਦ ਰੱਖਿਓ ਪਿਆਰਿਓ, ਸੰਸਾਰ ਦੀ ਤੁਹਾਨੂੰ ਹਰ ਇੱਕ ਚੀਜ਼ ਧੋਖਾ ਦੇਊਗੀ। ਸੰਸਾਰ ਦੇ ਜਿੰਨੇ ਨਾਤੇ ਹੈ, ਸੰਬੰਧ ਨੇ, ਸਭ ਧੋਖਾ ਦੇਣਗੇ। ਕੇਵਲ ਉਹ ਖੁਦ ਖੁਦਾ ਜਿਹੜਾ, ਜਿਹਨੂੰ ਅਸੀਂ ਰਾਮ ਅੱਲਾ ਵਾਹਿਗੁਰੂ ਖੁਦਾ ਕਹਿੰਦੇ ਆ, ਕੇਵਲ ਉਹਦੇ ਨਾਲ ਸੰਬੰਧ ਜੋੜਾਂਗੇ ਤੇ ਧੋਖਾ ਨਹੀਂ ਸਾਡੇ ਨਾਲ, ਸਾਡੇ ਨਾਲ ਧੋਖਾ ਨਹੀਂ। ਸੰਸਾਰ ਦਾ ਧੋਖਾ ਕਿਵੇਂ? ਸਾਡਾ ਸਭ ਤੋਂ ਵੱਡਾ ਜਿਹੜਾ ਸੀ ਪਹਿਲਾ ਸੰਬੰਧ, ਉਹ ਮਾਤਾ ਪਿਤਾ ਦਾ। ਅਸੀਂ ਮਾਤਾ ਪਿਤਾ ਨਾਲ ਸੰਬੰਧ ਜੋੜਿਆ, ਕੀ ਧੋਖਾ ਨਹੀਂ ਦਿੱਤਾ? ਨਹੀਂ ਦੇਣਗੇ। ਦਿੱਤਾ ਧੋਖਾ ਮਾਂ ਮਾਤਾ ਪਿਤਾ ਨੇ, ਜਿਹਦਾ ਸਾਡੇ ਨਾਲ ਸਭ ਤੋਂ ਪਹਿਲਾ ਸੰਬੰਧ ਸੀਗਾ ਮਾਤਾ ਪਿਤਾ ਨਾਲ, ਧੋਖਾ ਦਿੱਤਾ। ਧੋਖਾ ਸੰਸਾਰ, ਅਸੀਂ ਸਮਝ ਨਹੀਂ ਸਕੇ ਇਸ ਗੱਲ ਨੂੰ।
ਧੋਖਾ ਇਹ ਕਿ ਅਸੀਂ ਛੋਟੇ ਹੁੰਦੇ ਇਹਨਾਂ ਦੀ ਗੋਦ ਵਿੱਚ ਪਲੇ, ਖੇਡੇ, ਬੜੇ ਪਿਆਰ ਨਾਲ ਪਾਲਿਆ, ਬੜਾ ਪਿਆਰ ਕੀਤਾ ਇੱਕ ਦੂਜੇ ਨਾਲ। ਪਰ ਜਦੋਂ ਅੱਖਾਂ ਮੀਟ ਕੇ ਸਾਨੂੰ ਛੱਡ ਕੇ ਚਲੇ ਗਏ, ਧੋਖਾ ਨਹੀਂ? ਧੋਖਾ ਨਾ। ਅੱਗੇ ਨਾਤਾ ਆ ਗਿਆ ਭੈਣ ਭਰਾਵਾਂ ਦਾ। ਤੁਸੀਂ ਹੁਣ ਅੱਗੇ ਵਿਚਾਰ ਕੇ ਦੇਖ ਲਓ ਕਿ ਭੈਣ ਭਰਾ ਕਿਹਦਾ ਧੁਰ ਨਿਭਦਾ ਹੈ, ਕਿਸੇ ਦਾ ਨਿਭਦਾ ਧੁਰ? ਅਸਲ ਤਾਂ ਜੀਂਦੇ ਜੀ ਛੱਡ ਜਾਂਦੇ ਆ, ਜੀਂਦੇ ਜੀ ਛੱਡ ਜਾਂਦੇ ਆ, ਤੇ ਨਹੀਂ ਤੇ ਮਰਿਆਂ ਤੇ ਧੋਖਾ ਕਰ ਹੀ ਜਾਣਾ। ਧੋਖਾ ਹੈ ਨਾ। ਜਿਹਨੂੰ ਅਸੀਂ ਗੁਰੂ ਮੰਨਿਆ ਪਿਆਰੋ, ਬੜਾ ਪਿਆਰ ਪਿਆ ਗੁਰੂ ਨਾਲ, ਬੜੀ ਸੇਵਾ ਗੁਰੂ ਦੀ ਕੀਤੀ, ਬਹੁਤ ਕੁਝ ਕੀਤਾ, ਗੁਰੂ ਨੇ ਧੋਖਾ ਨਹੀਂ ਕੀਤਾ। ਜਿਹਨੂੰ ਅਸੀਂ ਗੁਰੂ ਮੰਨਿਆ, ਇਹ ਗੱਲ ਕਰ ਰਿਹਾ ਮੈਂ, ਗੁਰੂ ਧੋਖਾ ਨਹੀਂ ਕਰਦਾ। ਜਿਹਨੂੰ ਅਸੀਂ ਗੁਰੂ ਮੰਨਿਆ ਉਹਨੇ ਧੋਖਾ ਕੀਤਾ। ਪਰ ਪੰਜ ਧੂ ਭੂਤ ਕਸੀਰ ਨੇ ਕਿਵੇਂ ਧੋਖਾ ਕੀਤਾ? ਬੜੀ ਸੇਵਾ ਕੀਤੀ, ਬੜੀ ਪਿਆਰ, ਬੜਾ ਪਿਆਰ ਸੀਗਾ, ਇੱਕ ਦੂਜੇ ਤੋਂ ਵਿਛੜ ਕੇ ਰਾਜੀ ਨਹੀਂ ਸੀ, ਬੜਾ ਹੁਕਮ ਵੀ ਬੜਾ ਮੰਨਿਆ, ਬਹੁਤ ਕੁਝ ਕੀਤਾ ਗੁਰੂ ਦੇ ਨਾਲ। ਗੁਰੂ ਧੋਖਾ ਦੇ ਕੇ ਨਹੀਂ ਗਿਆ, ਸਰੀਰ ਛੱਡ ਕੇ ਨਹੀਂ ਗਿਆ, ਜਾਂ ਸਾਡੇ ਤੋਂ ਪਹਿਲਾਂ ਛੱਡ ਜੂਗਾ ਜਾਂ ਬਾਅਦ ਛੱਡ ਜੂਗਾ, ਹੈ ਤੇ ਧੋਖਾ। ਅਸੀਂ ਵੀ ਧੋਖਾ ਦੇ ਸਕਦੇ ਹਾਂ ਗੁਰੂ ਨੂੰ। ਕਿਉਂ ਦੇ ਸਕੇ? ਕਿ ਅਸੀਂ ਪਹਿਲਾਂ ਚਲੇ ਗਏ। ਸੰਸਾਰ ਪਿਆਰੋ ਹੈ ਹੀ ਧੋਖੇ ਦਾ ਘਰ। ਜਿੰਨੇ ਸੰਬੰਧ ਤੁਸੀਂ ਆਪਣੀ ਅਕਲ ਦੇ ਨਾਲ ਜੋੜ ਦੋਗੇ ਨਾ, ਸਾਰੇ ਦਾ ਸਾਰਾ ਧੋਖਾ ਹੀ ਧੋਖਾ, ਸਭ ਨੇ ਛੱਡ ਕੇ ਚਲੇ ਜਾਣਾ। ਨਹੀਂ ਧੋਖਾ ਛੱਡਣਾ, ਨਹੀਂ ਧੋਖਾ ਦੇਣਾ, ਤੇ ਕੇਵਲ ਪਿਆਰੋ ਗੁਰੂ ਆ। ਹੁਣ ਤੁਸੀਂ ਕਹੋਗੇ ਹੁਣੇ ਤੇ ਗੁਰੂ ਦੀ ਗੱਲ ਕਰਦੇ ਸੀਗੇ ਵੀ ਗੁਰੂ ਵੀ ਧੋਖਾ ਦਿੰਦਾ ਹੈ। ਜਦ ਦਰਅਸਲ ਅਸੀਂ ਜਿਹਨੂੰ ਗੁਰੂ ਮੰਨਿਆ ਉਹ ਗੁਰੂ ਨਹੀਂ ਸੀ, ਉਹਦੇ ਕਾਰਨ ਸੀਗਾ। ਜਿਹਨੂੰ ਅਸੀਂ ਗੁਰੂ ਮੰਨਣਾ ਉਹ ਗੁਰੂ ਨਹੀਂ ਸੀ, ਉਹ ਗੁਰੂ ਕਾਰਨ ਸੀਗਾ। ਗੁਰੂ ਨੂੰ ਅਸੀਂ ਸਮਝ ਹੀ ਨਹੀਂ ਸਕੇ ਵੀ ਗੁਰੂ ਹੈ ਕੀ ਜੀ। ਸਾਡਾ ਜਿੰਨਾ ਸਿੱਖ ਸਮਾਜ ਉੱਚੀ ਉੱਚੀ ਕੂਕ ਕੂਕ ਕੇ ਪੁਕਾਰਦਾ, ਬੜਾ ਹੁੰਮ ਕੇ ਕਹਿੰਦਾ ਸ਼ਬਦ ਗੁਰੂ। ਉਹ ਪੈਰੋ ਸ਼ਬਦ ਨੂੰ ਕਿੰਨੇ ਪਛਾਣਿਆ? ਸਭ ਨੂੰ ਪਛਾਣਿਆ ਤਾਂ ਕਿਸੇ ਨੇ ਨਹੀਂ। ਜਿਹਨੂੰ ਪਛਾਣ ਹੀ ਨਹੀਂ ਸਕੇ ਅਸੀਂ, ਉਹ ਗੁਰੂ ਕਿਵੇਂ ਹੋ ਸਕਦਾ? ਸ਼ਬਦ ਗੁਰੂ ਤਾਂ ਹੈ, ਪਰ ਉਹਨੂੰ ਪਛਾਣ ਤੇ ਨਹੀਂ ਸਕੇ ਅਸੀਂ, ਸ਼ਬਦ ਗੁਰੂ ਨੂੰ ਸਮਝ ਤੇ ਨਹੀਂ ਸਕੇ, ਸ਼ਬਦੀ ਸੇਵਾ ਤੇ ਨਹੀਂ ਕਰ ਸਕੇ। ਸਿਰਫ ਕਹਿਣ ਕਹਿਣ ਦੇ ਨਾਲ ਸ਼ਬਦ ਗੁਰੂ ਥੋੜ੍ਹਾ ਹੋਣਾ। ਕਹਿਣ ਦੇ ਕਹਿਣ ਦੇ ਨਾਲ ਸ਼ਬਦ ਗੁਰੂ ਨਹੀਂ ਹੁੰਦਾ। ਫਿਰ ਜਦੋਂ ਸ਼ਬਦ ਗੁਰੂ ਅੰਦਰੋਂ ਦੇਖਾਂਗੇ, ਅੰਦਰੋਂ ਮੰਨਾਂਗੇ, ਅੰਦਰੋਂ ਸ਼ਬਦ ਗੁਰੂ ਦੀ ਜਿਹੜੀ ਆਵਾਜ਼ ਸਾਡੇ ਤੱਕ ਪਹੁੰਚਦੀ ਆ, ਉਹਨੂੰ ਆਪਣੇ ਅੰਦਰ ਦੇ ਸੋਚ ਮੰਡਲ ਵਿੱਚ ਟਿਕਾਵਾਂਗੇ, ਫਿਰ ਸ਼ਬਦ ਗੁਰੂ। ਫਿਰ ਕੀ ਸਾਡਾ ਸ਼ਬਦ ਗੁਰੂ ਕੀ ਫਿਰ ਸਾਡਾ? ਨਹੀਂ, ਨਹੀਂ, ਸਾਡਾ ਵੀ ਨਹੀਂ ਸ਼ਬਦ ਗੁਰੂ। ਅਸੀਂ ਕਹਿ ਰਹੇ ਹਾਂ, ਝੂਠ ਬੋਲ ਰਹੇ ਹਾਂ, ਆਪਣੇ ਆਪ ਨੂੰ ਧੋਖਾ ਦੇ ਰਹੇ ਹਾਂ, ਲੋਕਾਂ ਸੰਸਾਰ ਨੂੰ ਵੀ ਧੋਖਾ ਦੇ ਰਹੇ ਹਾਂ। ਫਿਰ ਕਿਹਦਾ ਆ ਸ਼ਬਦ ਗੁਰੂ? ਕਿਹਦਾ ਗੁਰੂ? ਕਿਹਦਾ ਸ਼ਬਦ? ਜਿਹੜੀ ਸਾਡੇ ਅੰਦਰ ਧੁਨ ਆ ਨਾ ਪਿਆਰੋ, ਜਿਹੜੀ ਸਾਡੇ ਅੰਦਰ ਧੁਨ ਆ, ਉਹਦਾ ਗੁਰੂ ਆ। ਤੇ ਧੁਨ ਨੇ ਸਦਾ ਰਹਿਣਾ, ਚਲੇ ਅਸੀਂ ਵੀ ਜਾਣਾ। ਤੇ ਜਦੋਂ ਸ਼ਬਦ ਤੇ ਸੁਰਤ ਦਾ ਧੁਨ ਦਾ ਮਿਲਾਪ ਹੋਇਆ ਨਾ, ਗੱਲ ਉਦੋਂ ਬਣਨੀ ਪਿਆਰਿਓ। ਬਾਕੀ ਤੇ ਸਾਡੀ ਅਕਲ ਆ, ਘੁਮਾਈ ਜਾ ਰਹੇ ਹਾਂ, ਅਕਲ ਨੂੰ ਘੁਮਾਈ ਜਾ ਰਹੇ ਹਾਂ, ਇੱਕ ਦੂਜੇ ਨੂੰ ਮਾੜਾ ਕਹੀ ਜਾ ਰਹੇ ਹਾਂ। ਕਿਉਂ? ਮੈਂ ਬੜੀ ਅਕਲ ਵਾਲਾ, ਮੈਂ ਬਹੁਤ ਅਕਲ ਵਾਲਾ, ਮੇਰੇ ਕੋਲ ਬਹੁਤ ਸਿਆਣਪ, ਮੈਂ ਬਹੁਤ ਕੁਝ ਜਾਣਦਾ। ਜਿਸ ਧੰਨ ਗੁਰੂ ਨਾਨਕ ਸਾਹਿਬ ਦੀ ਅਸੀਂ ਜੀਵਨ ਦੀ ਵਿਚਾਰ ਕਰ ਰਹੇ ਨਾ, ਉਹ ਕਹਿੰਦਾ ਜਿਹੜਾ ਕਹਿੰਦਾ ਮੈਂ ਜਾਣਦਾ, ਸਭ ਕੁਝ ਜਾਣਦਾ, ਕਹਿੰਦੇ ਤੇ ਅਜੇ ਕੁਝ ਵੀ ਨਹੀਂ ਜਾਣਿਆ ਵਿਚਾਰੇ ਨੇ, ਇਹਨੇ ਤਾਂ ਅਜੇ ਕੁਝ ਵੀ ਨਹੀਂ ਜਾਣਿਆ, ਅਜੇ ਤੇ ਜਾਣਨ ਵਾਲੇ ਪਾਸੇ ਤੁਰਿਆ ਵੀ ਨਹੀਂ। ਇਹ ਤਾਂ ਉਹੀ ਕਹੀ ਜਾਂਦਾ, ਝੂਠ ਬੋਲੀ ਜਾਂਦਾ, ਮੈਂ ਸਭ ਕੁਝ ਜਾਣਦਾ, ਕੁਝ ਵੀ ਨਹੀਂ ਜਾਣਦਾ।
ਜਿੱਦਣ ਜਾਣੇਗਾ ਨਾ, ਸਭ ਤੋਂ ਪਹਿਲਾਂ ਮੌਤ ਜਾਣੇਗਾ। ਮੌਤ ਤੋਂ ਅਸੀਂ ਭੱਜਦੇ ਹਾਂ, ਮੌਤ ਤੋਂ ਲੱਖਾਂ ਦੂਰ ਕੋਹ ਭੱਜਣਾ ਚਾਹੁੰਦੇ ਹਾਂ, ਪਰ ਯਾਦ ਰੱਖਿਓ, ਇੱਕ ਇੱਕ ਕਦਮ, ਇੱਕ ਇੱਕ ਸਵਾਸ ਸਭ ਮੌਤ ਵਾਲੇ ਸਾਨੂੰ ਪਾਸੇ ਲੈ ਕੇ ਜਾ ਰਹੇ ਆ, ਮੌਤ ਵਾਲੇ ਪਾਸੇ। ਤਾਂ ਹੀ ਤਾਂ ਗੁਰੂ ਨਾਨਕ ਸਾਹਿਬ ਜਿਨ੍ਹਾਂ ਦੀ ਆਪਾਂ ਕਥਾ ਕਹਾਣੀ ਕਰ ਰਹੇ ਨਾ, ਉਹ ਕਹਿੰਦੇ ਪਹਿਲਾ ਮਰਨ ਕਬੂਲ। ਉਹ ਪਹਿਲਾਂ ਇਹਨੂੰ ਸੰਭਾਲ, ਇਹਨੂੰ ਸਮਝ ਲਾ, ਮੌਤ ਨੂੰ ਸਮਝ ਲਾ। ਤੇ ਮੌਤ ਕੀ ਆ? ਅਸਲ ਸੱਚਾਈ ਆ। ਮੌਤ ਮਾੜੀ ਨਹੀਂ, ਮੌਤ ਦੇ ਨਾਲ ਜੁੜਦਾ ਤੇ ਸੱਚਾਈ ਦੇ ਨਾਲ ਜੁੜਦਾ ਹੈ। ਜਦੋਂ ਸੱਚਾਈ ਨਾਲ ਜੁੜਦਾ ਤਾਂ ਸੱਚੇ ਨਾਲ ਜੁੜਦਾ ਹੈ। ਸਿੱਧੀ ਜਿਹੀ ਗੱਲ ਹੈ ਤਾਂ। ਪਰ ਇਹ ਗੱਲਾਂ ਸਮਝਣ ਤੋਂ ਥੋੜ੍ਹੀਆਂ ਜਿਹੀ ਬਾਹਰ ਆ, ਥੋੜ੍ਹਾ ਦਿਮਾਗ ਤੇ ਬੋਝ ਦੇ ਕੇ ਦੇਵਾਂਗੇ ਨਾ, ਫਿਰ ਸਾਨੂੰ ਇਸ ਗੱਲ ਦੀ ਸਮਝ ਆਊਗੀ। ਝੂਠ ਸੰਸਾਰ, ਮੌਤ ਸੱਚਾਈ, ਸੱਚਾਈ ਹੀ ਸੱਚ ਦੇ ਨਾਲ ਜੋੜਦੀ ਹੈ। ਤੇ ਜਿੰਨਾ ਚਿਰ ਸੱਚਾਈ ਨਹੀਂ ਤੇ ਸੱਚ ਨਾਲ ਕਿੱਥੋਂ ਜੁੜ ਜਾਊ? ਤਾਂ ਹੀ ਪਾਤਸ਼ਾਹ ਨੇ ਕਿਹਾ ਪਹਿਲਾਂ ਮਰਨ ਕਬੂਲ, ਇਹਨੂੰ ਸਮਝ ਮੌਤ ਕੀ ਹੈ। ਮੌਤ ਸੱਚਾਈ, ਤੇ ਸੱਚਾਈ ਤੋਂ ਅਸੀਂ ਸਾਰੇ ਭੱਜਦੇ ਹਾਂ। ਅਸੀਂ ਤੇ ਝੂਠ ਨਾਲ ਜੁੜਦੇ ਹਾਂ, ਸੱਚਾਈ ਨਾਲ ਨਹੀਂ ਜੁੜਦੇ। ਸੱਚ ਜਾਣੋ, ਜਿੱਦਣ ਸੱਚਾਈ ਨਾਲ ਜੁੜ ਗਿਆ ਕੋਈ, ਉਦਣ ਸੰਸਾਰ ਚੋਂ ਇਕੱਲਾ ਰਹਿ ਜਾਊ, ਉਦਣ ਸੰਸਾਰ ਚੋਂ ਇਕੱਲਾ ਰਹਿ ਜਾਊ। ਇੱਕ ਛੋਟੀ ਜਿਹੀ ਉਦਾਹਰਨ ਦੇਵਾਂ। ਜਿੱਦਣ ਸੰਸਾਰ ਦੇ ਨਾਲ ਸੰਸਾਰ ਨਾਲੋਂ ਟੁੱਟ ਕੇ ਇਕੱਲਾ ਰਹਿ ਗਿਆ ਨਾ, ਸੱਚਾਈ ਨਾਲ ਜੁੜ ਗਿਆ, ਉਦਣ ਖੁਦ ਖੁਦਾ ਦੇ ਨਾਲ ਜੁੜ ਜਾਊ। ਉਦਾਹਰਨ ਆਓ ਲਈ ਆਪਾਂ ਇੱਕ ਇੱਕ ਬਹੁਤ ਕਾਮਨ ਫਕੀਰ। ਫਕੀਰ ਕੀ ਹੁੰਦਾ ਸੀ? ਆਪਾਂ ਫਕੀਰ ਸ਼ਬਦ ਸਮਝ ਲਿਆ, ਕੀ ਹੁੰਦਾ ਸੀ ਫਕੀਰ? ਕੀ ਹੁੰਦਾ ਹੈ ਫਕੀਰ? ਹੁੰਦਾ ਜਿਹਦੇ ਜਿਹੜਾ ਸਵਾਸ ਸਵਾਸ ਆਪਣੇ ਮਾਲਕ ਦਾ ਨਾਮ ਜਪੇ। ਅਸੀਂ ਕਿ ਅਸੀਂ ਕਹਿੰਦੇ ਨਾਮ ਜਪਣ ਨਾਲ ਕੀ ਹੁੰਦਾ ਜੀ? ਨਾਮ ਜਪਣ ਦੇ ਨਾਲ ਬਹੁਤ ਕੁਝ ਹੁੰਦਾ ਪਿਆ। ਜਿਹੜੇ ਨਹੀਂ ਜਪਦੇ, ਜਪਦੇ ਉਹ ਵੀ ਆ, ਉਹ ਸੰਸਾਰ ਦਾ ਨਾਮ ਜਪਦੇ ਆ, ਮਾਇਆ ਦਾ ਨਾਮ ਜਪਦੇ ਆ, ਸੰਸਾਰ ਦੇ ਮੋਹ ਰਿਸ਼ਤਿਆਂ ਦਾ, ਮੋਹ ਦੇ ਨਾਲ ਸੰਬੰਧ ਜਿਹੜੇ ਰਿਸ਼ਤੇ ਉਹਨਾਂ ਨਾਲ ਜੁੜਦੇ ਆ।
ਕੇਵਲ ਇੱਕ ਫਕੀਰ ਆ ਜਿਹੜਾ ਸਵਾਸ ਸਵਾਸ ਨਾਮ ਜਪਣ ਵਾਲਾ, ਉਹ ਉਸ ਨਾਲ ਜੁੜਦਾ। ਇੱਕ ਫਕੀਰ, ਉਹਨੇ ਸਾਰਾ ਦਿਨ ਅੰਦਰ ਅੰਦਰ ਕਦੇ ਮਸਤੀ ਚ ਆਏ ਨੇ ਉੱਚੀ ਆਵਾਜ਼ ਨਾਲ ਵੀ ਅੱਲਾ ਹੂ ਅੱਲਾ ਹੂ ਅੱਲਾ ਹੂ ਦਾ ਜਾਪ ਕਰਦੇ ਰਹਿਣਾ। ਅੱਲਾ ਹੂ ਅੱਲਾ ਹੂ ਕਰਦਾ ਅੱਲਾ ਹੂ ਹੀ ਬਣ ਗਿਆ, ਅੱਲਾ ਹੀ ਬਣ, ਖੁਦਾ ਖੁਦਾ ਹੀ ਬਣ ਗਿਆ। ਇੱਕ ਵਾਰੀ ਆਪਣੀ ਮਸਤੀ ਵਿੱਚ ਕਿਸੇ ਮਹੱਲੇ ਦੀ ਗਲੀ ਵਿੱਚ ਦੀ ਜਾ ਰਿਹਾ ਹੈ ਤੇ ਗਲੀ ਦੇ ਕਿਨਾਰੇ ਤੇ ਇੱਕ ਬਹੁਤ ਵੱਡਾ ਬੰਗਲਾ ਹੈ, ਉਹ ਬੰਗਲਾ ਚੌਧਰੀ ਦਾ। ਤੇ ਚੌਧਰੀ ਦੇ ਘਰ ਵਾਲੀ ਜਿਹੜੀ ਸੀ ਨਾ, ਉਸ ਬੰਗਲੇ ਦੀ ਉੱਪਰ ਦੀ ਛੱਤ ਤੇ ਖੜੀ ਪਾਨ ਖਾਂਦੀ ਆ, ਖੜੀ ਪਾਨ ਖਾਂਦੀ ਆ। ਹੁਣ ਤੁਸੀਂ ਦੇਖਿਆ ਹੋਊਗਾ ਪਾਨ ਵਾਲੇ ਥੁੱਕਦੇ ਬਹੁਤ, ਪਾਨ ਵਾਲੇ ਥੁੱਕਦੇ ਆ, ਉਹ ਜਗ੍ਹਾ ਵੀ ਖਰਾਬ ਹੋ ਜਾਂਦੀ ਹੈ। ਖੈਰ ਚਲੋ, ਪਾਨ ਖਾ ਰਹੀ ਸੀ, ਮਸਤੀ ਵਿੱਚ ਆਇਆ ਫਕੀਰ, ਅੱਲਾ ਹੂ ਅੱਲਾ ਹੂ ਕਰਦਾ ਤੁਰਿਆ ਜਾ ਰਿਹਾ। ਉਹ ਮੈਂ ਬੇਗਮ ਦੇ ਕੰਨਾਂ 'ਚ ਆਵਾਜ਼ ਪੈ ਗਈ। ਉਹ ਪਾਨ ਚਬਾਉਂਦੀ ਚਬਾਉਂਦੀ ਉੱਪਰਲੀ ਮੰਜ਼ਿਲ ਦੀ ਬਾਹਰਲੀ ਦੀਵਾਰ ਦੇ, ਗਲੀ ਵਾਲੀ ਦੀਵਾਰ ਦੇ ਨਾਲ ਆ ਗਈ। ਵੀ ਇਹ ਕੌਣ ਅੱਲਾ ਹੂ ਅੱਲਾ ਹੂ ਕਰੀ ਜਾਂਦਾ? ਦੇਖੋ ਮਾਇਆ ਦੇ ਰੰਗ ਆਏ ਜਿਹਦੇ ਨਾਲ ਅਸੀਂ ਜੁੜੇ, ਇਹ ਮਾਇਆ ਦਾ ਰੰਗ ਆ। ਜਦੋਂ ਉਹਦੇ ਬਰਾਬਰ ਆਇਆ ਨਾ ਤੇ ਦੇਖਿਆ ਕਿ ਹੁਣ ਮੈਂ ਜੇ ਥੁੱਕੂੰਗੀ ਨਾ ਪਾਨ ਦਾ ਲਫ਼ਜ਼ ਆ ਤੇ ਹੁਣ ਇਹਦੇ ਸਿਰ ਤੇ ਪਊਗਾ। ਉਹਨੇ ਇਸ ਹਿਸਾਬ ਨਾਲ ਉਹ ਅੱਲਾ ਹੂ ਅੱਲਾ ਕਰਦਾ ਆ ਰਿਹਾ ਹੈ ਤੇ ਉਹ ਇਸ ਹਿਸਾਬ ਨਾਲ ਉਹਨੇ ਗਲੀ ਵਿੱਚ ਉਹ ਥੁੱਕ ਥੁੱਕਿਆ ਤੇ ਫਕੀਰ ਦੇ ਸਿਰ ਵਿੱਚ ਪੈ ਗਿਆ। ਪਾਤਸ਼ਾਹ ਕਹਿੰਦੇ ਨਹੀਂ ਮਾਨ ਅਪਮਾਨਾ, ਜਿਹੜਾ ਫਕੀਰ ਹੁੰਦਾ ਉਹਦਾ ਕੋਈ ਮਾਣ ਕਰਦੇ ਉਹਨੂੰ ਤਾਂ ਕੋਈ ਫਰਕ ਨਹੀਂ, ਉਹਦਾ ਕੋਈ ਨਿਰਾਦਰ ਕਰਦੇ ਤਾਂ ਉਹਦਾ ਕੋਈ ਫਰਕ ਨਹੀਂ ਹੁੰਦਾ ਉਹਨੂੰ। ਉਹ ਇਹਨਾਂ ਗੱਲਾਂ ਵਿੱਚ ਨਹੀਂ ਜਾਂਦਾ। ਜਦੋਂ ਬਰਾਬਰ ਆਇਆ ਉਹਨੇ ਸਿਰ ਵਿੱਚ ਥੁੱਕ ਦਿੱਤਾ। ਉਹ ਹੁਣ ਉਹ ਲਾਲ ਜਿਹੇ ਰੰਗ ਨਾਲ ਭਰ ਗਿਆ ਸਿਰ।
ਤੇ ਕੱਪੜਾ ਹੁੰਦਾ ਹੀ ਹਰ ਇੱਕ ਬੰਦੇ ਕੋਲ, ਫਕੀਰਾਂ ਕੋਲ ਤਾਂ ਆਮ ਹੀ ਹੁੰਦਾ ਹੈ। ਉਸ ਕੱਪੜੇ ਦੇ ਨਾਲ ਉਹਨੇ ਆਪਣਾ ਸਿਰ ਪੂੰਝਿਆ ਤੇ ਦੇਖਿਆ ਥੁੱਕ ਉੱਪਰੋਂ ਆਇਆ। ਜਦ ਉੱਪਰ ਨੂੰ ਦੇਖਿਆ ਤੇ ਅੱਗੋਂ ਬੇਗਮ ਦੇਖ ਰਹੀ ਸੀ ਨਜ਼ਾਰਾ ਹੈ। ਤੇ ਬੇਗਮ ਦਾ ਕਹਿਣਾ ਪਤਾ ਕੀ ਸੀ? ਦੇਖੋ ਮਾਇਆ, ਹੰਕਾਰ ਕਿੱਦਾਂ ਸਿਰ ਤੇ ਕੂਕਦਾ ਏ। ਕਹਿਣ ਲੱਗੀ, ਕਿਵੇਂ ਆਨੇ ਡੱਟ ਕੇ ਦੇਖ ਰਿਹਾ, ਡੇਲੇ ਕੱਢ ਕੱਢ ਦੇਖ ਰਿਹਾ, ਦੇਖਦਾ ਏ, ਤੈਨੂੰ ਪਤਾ ਨਹੀਂ ਮੈਂ ਚੌਧਰੀ ਦੀ ਬੇਗਮ ਹਾਂ। ਤੇ ਇੱਕ ਵਾਰੀ ਦੇਖਿਆ ਜ਼ਰੂਰ ਬੇਗਮ ਵੱਲ ਉਹਨੇ ਵੀ ਥੁੱਕ ਇਹਨੇ ਸੁੱਟਿਆ, ਚੱਲ ਗਿਆ ਅੱਗੇ। ਥੋੜ੍ਹੀ ਜਿਹੀ ਦੂਰ ਗਿਆ, ਇੰਨੇ ਨੂੰ ਉਹਦਾ ਚੌਧਰੀ ਆ ਗਿਆ। ਤੇ ਹੁਣ ਅਗਲਾ ਦੇਖੋ ਕੀ ਬਣਦਾ। ਚੌਧਰੀ ਆ ਗਿਆ ਤੇ ਚੌਧਰੀ ਕਹਿਣ ਲੱਗੇ, ਕੀ ਤੇਰੀ ਚੌਧਰ, ਇੱਕ ਉਹ ਦਵਾਨੀ ਦਾ ਫਕੀਰ ਮੇਰੇ ਵੱਲ ਆਨੇ ਕੱਢ ਕੱਢ ਦੇਖਦਾ, ਡੇਲੇ ਕੱਢ ਕੱਢ ਦੇਖਦਾ, ਕਾਹਦਾ ਤੂੰ ਫਕੀਰ ਹੈ, ਕਾਹਦਾ ਤੂੰ ਚੌਧਰੀ ਹੈ? ਉਹ ਕਹਿੰਦਾ ਅੱਛਾ। ਉੱਤੇ ਵੀ ਹੰਕਾਰ ਚੜ੍ਹ ਗਿਆ, ਨਸ਼ਾ ਆ ਗਿਆ, ਉਹਨੂੰ ਵੀ ਮਾਇਆ ਦਾ ਨਸ਼ਾ ਹੋ ਗਿਆ। ਕਹਿੰਦਾ ਅੱਛਾ, ਤੇਰੇ ਵੱਲ ਡੇਲੇ ਕੱਢ ਕੇ ਦੇਖਦਾ ਸੀ, ਲੈ ਮੈਂ ਹੁਣੇ ਚੁੱਕ ਦੇਖਦਾ ਫਿਰ ਉਹਨੂੰ। ਚੱਕੀ ਡਾਂਗ, ਫਕੀਰ ਦੇ ਮਗਰ ਤੁਰ ਪਿਆ। ਜਾ ਕੇ ਤੇਜ਼ ਤੇਜ਼ ਜਾ ਕੇ ਫਕੀਰ ਦੇ ਪਿੱਛੋਂ ਦੀ ਡਾਂਗ ਸਿਰ ਵਿੱਚ ਮਾਰੀ। ਹੁਣ ਪਿਆਰੋ, ਮਾਸ ਮਿੱਟੀ ਖਾਣ ਵਾਲਾ ਚੌਧਰੀ ਤਾਕਤਵਰ ਸੀਗਾ। ਹੁਣ ਫਕੀਰ ਕੁਝ ਬਜ਼ੁਰਗ ਸੀਗਾ ਤੇ ਕਮਜ਼ੋਰ ਸੀਗਾ, ਕਿਉਂਕਿ ਫਕੀਰ ਨੇ ਸਾਦਾ ਖਾਣਾ, ਨੂੰ ਰੁੱਖੀ ਰੋਟੀ ਖਾਣੀ, ਰੁੱਖੀ ਮਿੱਸੀ ਰੋਟੀ ਖਾਣੀ ਆ। ਖੂਨ ਨਿਕਲਿਆ, ਸਿਰ ਤੇ ਹੱਥ ਰੱਖਿਆ ਤੇ ਹੱਥ ਭਰ ਗਏ। ਜਿਸ ਪਰਨੇ ਦੇ ਨਾਲ, ਜਿਸ ਸਾਫੇ ਦੇ ਨਾਲ, ਜਿਸ ਕੱਪੜੇ ਦੇ ਨਾਲ ਉਹ ਪਾਨ ਵਾਲਾ ਥੁੱਕ ਪੂੰਝਿਆ ਸੀ ਨਾ, ਉਹੀ ਕੱਪੜਾ ਉੱਪਰ ਬੰਨ੍ਹ ਲਿਆ ਸਿਰ ਦੇ ਉੱਤੇ ਖੂਨ ਤੋਂ। ਫਕੀਰ ਥੱਲੇ ਡਿੱਗ ਗਿਆ, ਸਿਰ ਪਟ ਗਿਆ।
ਜਾ ਕੇ ਬੇਗਮ ਨੂੰ ਕਹਿੰਦਾ, ਹੁਣ ਠੀਕ ਹੈ? ਬੇਗਮ ਨਜ਼ਾਰਾ ਦੇਖ ਰਹੀ ਹੈ, ਨਸ਼ਾ ਚ ਨਸ਼ਾ ਹੈ ਪੂਰਾ, ਜੋਬਨ ਦਾ ਨਸ਼ਾ ਨਸ਼ਾ ਆ, ਮਾਇਆ ਦਾ ਨਸ਼ਾ ਆ, ਚੌਧਰ ਦਾ ਨਸ਼ਾ ਆ, ਹੁਣ ਨਜ਼ਾਰਾ ਦੇਖ ਰਹੀ ਹੈ। ਅਜੇ ਉੱਪਰਲੀ ਪੌੜੀ ਤੱਕ ਗਿਆ, ਕਹਿੰਦਾ ਬੇਗਮ ਖੁਸ਼ ਆ? ਬਸ ਜਦੋਂ ਖੁਸ਼ ਕਿਹਾ ਨਾ, ਇੰਨੀ ਗੱਲ ਕਹੀ, ਤੂੰ ਬੇਗਮ ਖੁਸ਼ ਆ, ਤੇਰੇ ਵੱਲ ਡੇਲੇ ਕੱਢਦਾ ਸੀਗਾ। ਬਸ ਐਸਾ ਧਿਆਨ ਪਾਸੇ ਹੋਇਆ ਕਿ ਪੈਰ ਤੇ ਉੱਤੋਂ ਟੇਢਾ ਮੇਢਾ ਹੋਇਆ, ਪੌੜੀਆਂ ਤੋਂ ਡਿੱਗਦਾ ਡਿੱਗਦਾ ਥੱਲੇ ਤੱਕ ਪਹੁੰਚ ਗਿਆ। ਡਿੱਗਦੇ ਡਿੱਗਦੇ ਦਾ ਸਿਰ ਪਾਟ ਗਿਆ, ਪਾੜਦਿਆਂ ਸਾਰੀ ਸਿਰ ਮਰ ਗਿਆ। ਲੋਕ ਇਕੱਠੇ ਹੋ ਗਏ, ਲੋਕ ਇਕੱਠੇ ਹੋ ਗਏ। ਹੁਣ ਲੋਕ ਲੋਕਾਂ ਨੂੰ ਦੇਖ ਕੇ ਤਾਂ ਫਕੀਰ ਨੇ ਵੀ ਸੋਚਿਆ ਵੀ ਇਹ ਲੋਕ ਕਿਵੇਂ ਇਕੱਠੇ ਹੋ ਗਏ। ਫਕੀਰ ਵੀ ਉਸੇ ਹਾਲਤ ਵਿੱਚ ਆ ਗਿਆ, ਉਹ ਵੀ ਆਣ ਕੇ ਖੜ ਗਿਆ। ਹੁਣ ਜਿਹੜਾ ਨਸ਼ਾ ਸੀ, ਜਵਾਨੀ ਦਾ ਨਸ਼ਾ ਸੀ ਤੇ ਜਿਹੜਾ ਚੌਧਰ ਦਾ ਨਸ਼ਾ ਸੀ ਨਾ, ਸਾਰਾ ਉਤਰ ਗਿਆ। ਮਰ ਗਈ ਲੋਕੋ ਲੁੱਟੀ ਗਈ ਲੋਕੋ, ਮਰ ਗਈ ਲੋਕੋ ਲੁੱਟੀ ਗਈ ਲੋਕੋ। ਲੋਕ ਇਕੱਠੇ ਹੋ ਗਏ, ਆਣ ਕੇ ਪੁੱਛਦਾ ਕੀ ਹੋ ਗਿਆ? ਤੈ ਕੇ ਪੈਰੀਂ ਪੈ ਗਈ, ਤੈ ਕੇ ਪੈਰੀਂ ਪੈ ਗਈ ਫਕੀਰ ਦੇ, ਫਕੀਰਾ ਮੈਨੂੰ ਬਖਸ਼ ਲੈ। ਦੇਖੋ ਕਿੱਥੇ ਨਸ਼ਾ, ਕਿੱਥੇ ਹੰਕਾਰ ਚੜ੍ਹਿਆ, ਹੁਣ ਡਿੱਗ ਗਿਆ, ਚੂਰ ਚੂਰ ਹੋ ਗਿਆ ਹੰਕਾਰ। ਹੁਣ ਉਸੇ ਫਕੀਰ ਦੇ ਪੈਰੀਂ ਪੈ ਪੈਂਦੀ ਹੈ, ਕਹਿਣ ਲੱਗੀ ਫਕੀਰਾ ਬਖਸ਼ ਦੇ। ਉਹ ਕਹਿੰਦਾ ਬੀਬਾ ਮੈਂ ਤੇ ਤੈਨੂੰ ਜਾਣਦਾ ਵੀ ਨਹੀਂ, ਤੂੰ ਕੌਣ ਹੈ, ਮੈਂ ਤੈਨੂੰ ਜਾਣਦਾ ਵੀ ਤੂੰ ਤੇ ਮਿਲਾ ਤੇ ਤੂੰ ਦੇਖੀ ਮੈਂ ਤਾਂ ਅੱਜ ਹਾਂ, ਮੈਂ ਤੈਨੂੰ ਜਾਣਦਾ ਨਹੀਂ, ਮੈਂ ਤੈਨੂੰ ਕਿਵੇਂ ਬਖਸ਼ਣਾ। ਜ਼ਿਆਦਾ ਮਿੰਨਤਾਂ ਤਰਲੇ ਕਰਨ ਲੱਗੀ। ਪਤਾ ਫਿਰ ਫਕੀਰ ਨੇ ਕੀ ਕਿਹਾ? ਕਹਿੰਦਾ ਮੈਂ ਕਿਵੇਂ ਬਖਸ਼ਦਾ, ਮੈਂ ਕਿਵੇਂ ਬਖਸ਼ ਸਕਦਾ, ਮੈਂ ਨਹੀਂ ਬਖਸ਼ ਸਕਦਾ। ਕਿਉਂ? ਬਖਸ਼ ਦਿਓ ਮਹਾਰਾਜ। ਕਹਿੰਦਾ ਮੈਂ ਨਹੀਂ ਬਖਸ਼ ਸਕਦਾ, ਮੈਂ ਕੌਣ ਹੁੰਦਾ ਬਖਸ਼ਣ ਵਾਲਾ? ਇਹ ਤੇ ਮਾਲਕਾਂ ਮਾਲਕਾਂ ਦੀ ਲੜਾਈ ਆ, ਇਹ ਤਾਂ ਮਾਲਕਾਂ ਮਾਲਕਾਂ ਦੀ ਲੜਾਈ ਆ। ਤਾਂ ਤੂੰ ਤੇਰੇ ਮਾਲਕ ਨੇ ਤੇਰੀ ਮਦਦ ਕੀਤੀ, ਮੇਰੇ ਮਾਲਕ ਨੇ ਮੇਰੀ ਮਦਦ ਕਰ ਦਿੱਤੀ।
ਤੇਰਾ ਕਹਿਣਾ ਤੇਰੇ ਮਾਲਕ ਨੇ ਮੰਨ ਲਿਆ, ਮੇਰਾ ਕਹਿਣਾ ਮੇਰੇ ਮਾਲਕ ਨੇ ਮੰਨ ਲਿਆ। ਇਹ ਤੇ ਮਾਲਕਾਂ ਮਾਲਕਾਂ ਦੀ ਲੜਾਈ ਆ, ਆਪਣੀ ਤੇ ਲੜਾਈ ਕੋਈ ਨਹੀਂ, ਆਪਣੀ ਨਹੀਂ ਲੜਾਈ ਕੋਈ ਵੀ। ਤੂੰ ਆਪਣੇ ਮਾਲਕ ਦੇ ਅੱਗੇ ਦੁੱਖ ਰੋਈ, ਮੈਂ ਤੇ ਮਾਲਕ ਦੇ ਅੱਗੇ ਦੁੱਖ ਵੀ ਆਪਣਾ ਨਹੀਂ ਰੋਇਆ, ਮੈਂ ਤੇ ਫਿਰ ਵੀ ਅੱਲਾਹ ਕਰਦਾ ਤੁਰਿਆ ਗਿਆ। ਇਹ ਤੇ ਮਾਲਕਾਂ ਮਾਲਕਾਂ ਦੀ ਲੜਾਈ ਆ। ਪਿਆਰੇ, ਜਦੋਂ ਅਸੀਂ ਸੱਚਾਈ ਦੇ ਨਾਲ ਜੁੜ ਜਾਂਗੇ ਨਾ, ਤੇ ਸੱਚੇ ਦੇ ਨਾਲ ਜੁੜ ਜਾਂਗੇ, ਫਿਰ ਇਸ ਤਰੀਕੇ ਦੇ ਨਾਲ ਸੱਚਾ ਜਿਹੜਾ ਮਤਲਬ ਵੀ ਕਰ ਦਿੰਦਾ। ਸਮਾਂ ਜ਼ਿਆਦਾ ਹੋ ਗਿਆ, ਪਾਤਸ਼ਾਹ ਕਿਰਪਾ ਕਰੇ, ਜਿੰਨੀ ਕੁ ਵਿਚਾਰ ਬਖਸ਼ ਕੀਤੀ ਪ੍ਰਵਾਨ ਕਰ ਲਿਓ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ ਕਰਦੇ। ਗੱਲ ਪਿਆਰੋ ਅਕਲ ਦੀ ਚੱਲੀ ਜਾ ਰਹੀ ਹੈ, ਇਹਨੂੰ ਘੁਮਾ ਲਿਓ ਗੱਲ ਨੂੰ, ਗੱਲ ਅਕਲ ਦੀ ਚੱਲੀ ਜਾ ਰਹੀ ਹੈ। ਤੇ ਮੇਰੇ ਘਰ ਹੋ ਵੀ ਬਹੁਤ ਚਿਰ ਗਿਆ ਅਕ-, ਅਕਲ ਦੇ ਬੋਲਦਿਆਂ ਨੂੰ ਆਪਾਂ ਨੂੰ। ਕੱਲ੍ਹ ਨੂੰ ਜੋ ਪਾਤਸ਼ਾਹ ਆਪਣੇ ਤੇ ਕਿਰਪਾ ਕਰਨਗੇ ਉਹ ਜੀ ਆਪਾਂ ਕੱਲ੍ਹ ਨੂੰ ਵਿਚਾਰ ਕਰ ਲਵਾਂਗੇ। ਹੋਈਆਂ ਭੁੱਲਾਂ ਦੀ ਖਿਮਾ ਬਖਸ਼ੋ। ਹੁਣ ਆਪਾਂ ਸਰਬੱਤ ਦੇ ਭਲੇ ਵਾਸਤੇ, ਨਗਰ ਖੇੜੇ ਦੀ ਸੁੱਖ ਸ਼ਾਂਤੀ ਵਾਸਤੇ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।